ਲਓ ਵੀ, ਆਪਾਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਤੀਜੇ ਸਥਾਨ ਦੇ ਨੇੜੇ ਪਹੁੰਚ ਚੁੱਕੇ ਹਾਂ, ਗੁਰਦੁਆਰਾ ਸ੍ਰੀ ਨਿਰਮੋਹਗੜ੍ਹ ਸਾਹਿਬ। ਇਹ ਜਦੋਂ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਵਾਲੀ ਸੜਕ ਤੇ, ਸਾਹਮਣੇ ਚੰਡੀਗੜ੍ਹ ਵਾਲੀ ਸੜਕ ਹੈ। ਚਲੋ ਚੱਲਦੇ ਹਾਂ ਅੱਗੇ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ, ਜੋ ਕੀਰਤਪੁਰ ਸਾਹਿਬ ਤੋਂ ਅੱਗੇ ਚੱਲ ਕੇ ਗੁਰੂ ਗੋਬਿੰਦ ਸਿੰਘ ਮਾਰਗ ਤੇ ਆਉਂਦਾ ਹੈ। ਇਹ ਬਹੁਤ ਉੱਚੀ ਪਹਾੜੀ ਤੇ ਬਣਿਆ ਹੋਇਆ ਹੈ ਤੇ ਉਹ ਸਾਹਮਣੇ ਥੱਲੇ ਸਤਲੁਜ ਵਗ ਰਿਹਾ ਹੈ। ਬਹੁਤ ਨੀਵਾਂ ਪਹਾੜੀ ਤੇ ਇਹ ਗੁਰਦੁਆਰਾ ਸਾਹਿਬ ਹੈ।
ਇਸ ਪਵਿੱਤਰ ਸਥਾਨ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਪਹਾੜੀ ਹਿੰਦੂ ਤੇ ਤੁਰਕ ਰਾਜੇ ਝੂਠੀਆਂ ਸਹੁੰਆਂ ਖਾ ਕੇ ਦਗਾ ਕਮਾ ਗਏ ਤੇ ਉਹਨਾਂ ਨੇ ਦਸ਼ਮੇਸ਼ ਪਿਤਾ ਅਤੇ ਸਿੰਘਾਂ ਤੇ ਹਮਲਾ ਕਰ ਦਿੱਤਾ, ਤਾਂ ਇਸ ਜਗ੍ਹਾ ਨਿਰਮੋਹਗੜ੍ਹ ਵਿਖੇ ਘਮਸਾਨ ਦਾ ਜੰਗ ਹੋਇਆ ਤੇ ਸਿੰਘਾਂ ਨੇ ਵੈਰੀ ਨੂੰ ਕਰਾਰੇ ਹੱਥ ਦਿਖਾਏ। ਇਸ ਮੌਕੇ ਬਾਈ ਧਾਰ ਤੇ ਤੁਰਕ ਰਾਜਿਆਂ ਦਾ ਟਿੱਡੀ ਦਲ ਸਿੰਘਾਂ ਦੇ ਮੂਹਰੇ ਹੋ ਤੁਰਿਆ। ਇੱਥੇ ਹਰ ਸਾਲ ਵਿਸਾਖੀ ਤੇ ਦੀਵਾਲੀ ਮੌਕੇ ਬਹੁਤ ਵੱਡਾ ਜੋੜ ਮੇਲਾ ਲੱਗਦਾ ਹੈ। ਇਸ ਸਥਾਨ ਦਾ ਪ੍ਰਬੰਧ ਬੁੱਢਾ ਦਲ ਜਥੇਬੰਦੀ ਕੋਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।